ਇਸ ਜਲਾਦ ਨੇ ਕਿਹਾ, ਕਹਿਣ ਲੱਗਾ, ਤੇਗ ਬਹਾਦਰ, ਦੇਖ ਮੇਰੀ ਤੇਗ ਕਿੰਨੀ ਚਮਕ ਰਹੀ ਹੈ। ਇਸ ਤੇਗ ਦੇ ਨਾਲ ਤੇਰਾ ਸਿਰ ਧੜ ਦੇ ਨਾਲੋਂ ਅਲੱਗ ਕਰ ਦੇਣਾ ਔਰੰਗਜ਼ੇਬ ਦਾ ਹੁਕਮ ਹੈ। ਨੌਵੀਂ ਜੋਤ, ਹਿੰਦ ਦੀ ਚਾਦਰ, ਮਨੁੱਖਤਾ ਦੀ ਹਾਮੀ ਭਰਨ ਵਾਲੇ, ਮਨੁੱਖਤਾ ਦੇ ਅਧਿਕਾਰਾਂ ਦੀ ਰਾਖੀ ਕਰਨ ਵਾਲੇ, ਪ੍ਰਭੂ ਦਾ ਆਸਰਾ ਲੈਣ ਵਾਲੇ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਜਲਾਦ, ਮੇਰਾ ਵੀ ਇੱਕ ਸੁਨੇਹਾ ਦੇ ਦੇਵੀਂ ਔਰੰਗਜ਼ੇਬ ਨੂੰ। ਜਿਸ ਤੇਗ ਤੇ ਤੈਨੂੰ ਬੜਾ ਮਾਣ ਹੈ ਨਾ, ਤੇ ਔਰੰਗਜ਼ੇਬ ਯਾਦ ਰੱਖੀਂ, ਇਹੀ ਤੇਗ ਤੇਰੇ ਰਾਜ ਨੂੰ ਇੱਕ ਦਿਨ ਖਤਮ ਕਰ ਦੇਵੇਗੀ। ਮੈਂ ਹਾਂ ਤੇਗ ਤੇ ਕੱਢ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ 100 ਤੇਗਾਂ। ਮੈਨੂੰ ਲਕਬ ਹੈ ਤੇਗ ਬਹਾਦਰੀ ਦਾ, ਮੇਰੇ ਸਾਵੇਂ ਨਹੀਂ ਸਕਦੀਆਂ ਖਲੋ ਤੇਗਾਂ। ਮੈਂ ਤਾਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਮੇਰੇ ਪਿਓ ਨੇ ਪਹਿਨੀਆਂ ਦੋ ਤੇਗਾਂ। ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਤੇਰਾ ਪਰਖਦਾ ਰਿਹਾ ਪਿਓ ਤੇਗਾਂ। ਮੇਰਾ ਸੁਨੇਹਾ ਦੇ ਦੇਵੀਂ ਔਰੰਗਜ਼ੇਬ ਨੂੰ। 11 ਨਵੰਬਰ, ਦਿਨ ਵੀਰਵਾਰ, 1675, ਸੂਰਜ ਢਲਿਆ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੇ ਕਿਹਾ, ਜਲਾਦ, ਜਦੋਂ ਮੈਂ ਜਪਜੀ ਸਾਹਿਬ ਜੀ ਦਾ ਪਾਠ ਪੂਰਾ ਕਰਕੇ ਆਪਣਾ ਸਿਰ ਝੁਕਾਵਾਂਗਾ, ਤੂੰ ਮੇਰਾ ਸਿਰ ਧੜ ਦੇ ਨਾਲੋਂ ਅਲੱਗ ਕਰ ਦੇਵੀਂ। ਜਿਵੇਂ ਹੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੇ ਜਪਜੀ ਸਾਹਿਬ ਜੀ ਦਾ ਪਾਠ ਕੀਤਾ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਵੇਂ ਹੀ ਸਤਿਗੁਰਾਂ ਨੇ ਸੀਸ ਝੁਕਾਇਆ, ਜਲਾਦ ਜਲਾਲੁਦੀਨ ਨੇ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸੀਸ ਉੱਤੇ ਵਾਰ ਇਉਂ ਕਰ ਦਿੱਤਾ।
ਪੜ੍ਹ ਕੇ ਜਪਜੀ ਸਾਹਿਬ ਗੁਰਾਂ ਜਦ ਸੀਸ ਨਿਵਾਇਆ, ਪੜ੍ਹ ਕੇ ਜਪਜੀ ਸਾਹਿਬ ਗੁਰਾਂ ਜਦ ਸੀਸ ਨਿਵਾਇਆ, ਖਿੱਚੀ ਤੇਗ ਜਲਾਦ ਨੇ ਗੁੱਸੇ ਵਿੱਚ ਆਇਆ। ਓ ਖਿੱਚੀ ਤੇਗ ਜਲਾਦ ਨੇ ਗੁੱਸੇ ਵਿੱਚ ਆਇਆ। ਖਿੱਚੀ ਤੇਗ ਜਲਾਦ ਨੇ ਗੁੱਸੇ ਵਿੱਚ ਆਇਆ, ਖਿੱਚੀ ਤੇਗ ਜਲਾਦ ਨੇ ਗੁੱਸੇ ਵਿੱਚ ਆਇਆ, ਜੁਦਾ ਕਰ ਦਿਓ ਸੀਸ ਨੂੰ ਕਾਜ਼ੀ ਫਰਮਾਇਆ। ਓ ਜੁਦਾ ਕਰ ਦਿਓ ਸੀਸ ਨੂੰ ਕਾਜ਼ੀ ਫਰਮਾਇਆ। ਜੁਦਾ ਕਰ ਦਿਓ ਸੀਸ ਨੂੰ ਕਾਜ਼ੀ ਫਰਮਾਇਆ, ਜੁਦਾ ਕਰ ਦਿਓ ਸੀਸ ਨੂੰ ਕਾਜ਼ੀ ਫਰਮਾਇਆ, ਕੁਦਰਤ ਧਾਹਾਂ ਮਾਰ ਕੇ ਸੀ ਸ਼ੋਰ ਮਚਾਇਆ। ਹੋ ਕੁਦਰਤ ਧਾਹਾਂ ਮਾਰ ਕੇ ਸੀ ਸ਼ੋਰ ਮਚਾਇਆ।
ਕੁਦਰਤ ਦਾ ਮਾਰ ਕੇ ਸੀ ਸ਼ੋਰ ਮਚਾਇਆ, ਕੁਦਰਤ ਦਾ ਮਾਰ ਕੇ ਸੀ ਸ਼ੋਰ ਮਚਾਇਆ। ਚੰਦ ਸੂਰਜ ਤੇ ਤਾਰਿਆਂ ਮਨੋਂ ਸੋਗ ਮਨਾਇਆ। ਹੋ ਚੰਦ ਸੂਰਜ ਤੇ ਤਾਰਿਆਂ ਮਨੋਂ ਸੋਗ ਮਨਾਇਆ। ਚੰਦ ਸੂਰਜ ਤੇ ਤਾਰਿਆਂ ਮਨੋਂ ਸੋਗ ਮਨਾਇਆ, ਚੰਦ ਸੂਰਜ ਤੇ ਤਾਰਿਆਂ ਮਨੋਂ ਸੋਗ ਮਨਾਇਆ। ਝੱਖੜ ਝੁੱਲੇ ਨੂਰ ਜੀ ਇਹ ਕਿਉਂ ਕਹਿਰ ਕਮਾਇਆ? ਹੋ ਝੱਖੜ ਝੁੱਲੇ ਨੂਰ ਜੀ ਇਹ ਕਿਉਂ ਕਹਿਰ ਕਮਾਇਆ? ਹੋ ਝੱਖੜ ਝੁੱਲੇ ਨੂਰ ਜੀ ਇਹ ਕਿਉਂ ਕਹਿਰ ਕਮਾਇਆ? ਹੋ ਹੋ।